ਬਹੁਤ ਹੀ ਸੋਹਣੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਇਹ ਕਹਾਣੀ ਵੀ ਤੁਹਾਨੂੰ ਬਹੁਤ ਪਸੰਦ ਆਵੇਗੀ, ਪਰ ਛੋਟੀ ਜਿਹੀ ਕਹਾਣੀਆਂ, ਪੂਰੀ ਸਿੱਖਿਆਦਾਇਕ ਕਹਾਣੀਆਂ। ਆਓ ਉਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਰਣਜੀਤ ਬੈਠੀ ਰੋ ਰਹੀ ਸੀ। ਉਸ ਦੀਆਂ ਅੱਖਾਂ ਸੁੱਜ ਕੇ ਪੜੇਲਾ ਬਣ ਚੁੱਕੀਆਂ ਸਨ। ਦੂਸਰੇ ਪਾਸੇ ਬੈਠੀ ਉਸ ਦੀ ਮਾਂ ਬਲਵੀਰ ਕੌਰ ਮਸ਼ੀਨ ਤੇ ਕੁਝ ਸਿਲਾਈ ਕਰ ਰਹੀ ਸੀ। ਕਿੰਨੀ ਵਾਰ ਆਖਿਆ ਉਹਦਾ ਜ਼ਿਕਰ ਨਾ ਕਰਿਆ ਕਰ, ਕਦੇ ਅਮਲੀ ਭੰਗੀ ਵੀ ਕਦੇ ਠੀਕ ਹੋਏ ਨੇ। ਨਾਲੇ ਆ ਜੈਖਾਨੇ ਦਾ ਚਿੱਟਾ ਤਾਂ ਜਮਾਂ ਸਵਾਹ ਬਣਾ ਦਿੰਦਾ ਬੰਦੇ ਦੀ। ਅਕਾਓ ਨਾ ਮੈਨੂੰ। ਲੈ ਦੱਸ। ਪਰ ਮਾਂ, ਇੱਕ ਵਾਰੀ ਉਸਦਾ ਇਲਾਜ ਤਾਂ ਕਰਵਾ ਕੇ ਦੇਖ ਲਈਏ। ਹੰਝੂ ਸੁੱਟਦੀ ਉਹ ਥਰਥਰਾਉਂਦੇ ਬੁੱਲ੍ਹਾਂ ਨਾਲ ਬੋਲੀ। ਇਲਾਜ? ਇਲਾਜ ਕਰਵਾਉਣ ਉਹ ਜਿਹਨੇ ਜੰਮਿਆ ਏ, ਆਪਾਂ ਕਿਉਂ ਕਰਵਾਈਏ? ਘੂਰ ਕੇ ਝਾਕਦੀ ਬੋਲੀ। ਉਹ ਗੋਡਿਆਂ ਵਿੱਚ ਸਿਰ ਦੇ ਹੰਝੂ ਬਹਾਉਂਦੀ ਫਿਰ ਬੋਲੀ, ਆਹੋ ਮਾਂ, ਇਲਾਜ ਤਾਂ ਉਹੀ ਕਰਵਾਉਣਗੇ, ਪਰ ਆਪਾਂ। ਬਸ ਕਰ ਕੁੜੀਏ, ਤੈਨੂੰ ਇੱਕ ਵਾਰ ਕਹਿ ਦਿੱਤਾ ਸੋ ਕਹਿ ਦਿੱਤਾ। ਤੂੰ ਆਪਦੀ ਤਿਆਰੀ ਕਰ, ਆਪਾਂ ਕੋਈ ਹੋਰ ਘਰ ਪਾਲਾਂਗੇ। ਐਵੇਂ ਨਾ ਉਹਦੇ ਅਮਲੀ ਪਿੱਛੇ ਆਪਣਾ ਹਾਲ ਖਰਾਬ ਕਰ, ਨਾ ਮੇਰਾ। ਉਹ ਫੇਰ ਗੋਡਿਆਂ ਵਿੱਚ ਸਿਰ ਦੇਈ ਬੈਠੀ ਰੋਂਦੀ ਰਹੀ। ਦੱਸ, ਖਸਮਾਂ ਨੂੰ ਖਾਣੇ ਜਹਾਨ ਵਿੱਚ ਮੁੰਡੇ ਮੁੱਕ ਗਏ? ਇੱਕ ਤੋਂ ਇੱਕ ਚੰਗਾ ਚੋਖਾ ਮਿਲ ਜੂ, ਸੁੱਖ ਨਾਲ ਸਾਰੀ ਜ਼ਿੰਦਗੀ ਕੱਢਣੀ ਐ। ਕੋਈ ਗੁੱਡੀਆਂ ਦਾ ਖੇਲ ਐ, ਕਦੇ ਮਰ ਚਿੜੀਏ ਕਦੇ ਜਿਉਂ ਚਿੜੀਏ। ਉਹ ਰੋਂਦੀ ਹੌਲੀ ਜਿਹੀ ਸਿਰ ਚੁੱਕ ਝਾਕਦੀ ਤੇ ਮਾਂ ਦੀਆਂ ਸਖਤ ਗੱਲਾਂ ਉਸਦੇ ਕਾਲਜੇ ਨੂੰ ਚੀਰ ਪਾ ਰਹੀਆਂ ਸਨ। ਜਾ ਜਾ ਕੇ ਪੀਣਾ ਕਰ, ਬਲਵੀਰ ਕੌਰ ਬੋਲਦੀ ਝਾਕੀ। ਉਹ ਮਨ ਹੀ ਮਨ ਸੋਚ ਰਹੀ ਸੀ, ਜੇ ਕੋਈ ਚੰਗਾ ਦਹਾਜੂ ਮਿਲ ਜਾਵੇ ਤਾਂ ਮੇਰਾ ਵੀ ਖਾਣ ਬਣ ਜਾਣਾ ਹੈ। ਦੂਸਰੇ ਪਾਸੇ ਛਿੰਦਾ ਸੱਪ ਵਾਂਗ ਇਕੱਠਾ ਹੋਇਆ ਮੰਜੇ ਤੇ ਪਿਆ ਹੈ। ਮਾਂ ਚਰਨ ਮਨ ਔਖਾ ਕਰਦੀ ਉਹਦੇ ਕੋਲ ਖੜੀ ਚਾਹ ਦਾ ਗਿਲਾਸ ਮੂੰਹ ਨੂੰ ਲਾ ਰਹੀ ਹੈ। ਬੇ ਉੱਠ ਖੜ੍ਹ ਪੁੱਤਾ, ਕੁਝ ਖਾ ਲੈ, ਕਿਉਂ ਤੂੰ ਮੇਰੀ ਜਾਨ ਲੈਣੀ ਕੀਤੀ ਐ? ਉਸ ਨੂੰ ਝੰਜੋੜਦੀ ਹੈ। ਉਹ ਹੌਲੀ ਜਿਹੀ ਅੱਖਾਂ ਖੋਲ੍ਹਦਾ ਹੈ। ਲੈ ਪੀ ਲੈ। ਉਸਨੇ ਕੋਲ ਬੈਠਾ ਗਲਾਸ ਉਹਦੇ ਮੂੰਹ ਕੋਲ ਕੀਤਾ। ਉਹ ਕੰਬ ਰਿਹਾ ਸੀ, ਅੱਖਾਂ ਨਸ਼ੇ ਵਿੱਚ ਟੁੰਨ ਸਨ। ਚਰਨੋਂ ਸਿਰ ਤੇ ਹੱਥ ਫੇਰਦੀ, ਕਿਉਂ ਨਹੀਂ ਸਮਝਦਾ ਤੂੰ? ਇਹ ਨਸ਼ਾ ਤੈਨੂੰ ਖਾ ਜਾਣਗੇ ਤੇ ਮੈਨੂੰ ਵੀ। ਉਹ ਸੜਾਕੇ ਮਾਰ ਚਾਹ ਪੀ ਰਿਹਾ ਸੀ। ਚਰਨੋਂ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਉਹ ਚਰਨੋਂ ਵੱਲ ਝਾਕਿਆ, ਮਾਂ, ਮੈਂ ਵੀ ਚਾਹੁੰਦਾ ਹਾਂ ਕਿ ਇਸ ਤੋਂ ਮੇਰਾ ਖਹਿੜਾ ਛੁੱਟੇ, ਪਰ ਕੀ ਕਰਾਂ? ਮੈਨੂੰ ਰਣਜੀਤ ਦੀ ਬਹੁਤ ਯਾਦ ਆਉਂਦੀ ਹੈ।
ਤੇ ਫਿਰ ਮੇਰਾ ਸਰੀਰ ਟੁੱਟਣ ਲੱਗ ਪੈਂਦਾ ਹੈ ਤੇ ਮੈਨੂੰ ਨਸ਼ਾ ਚਾਹੀਦਾ ਹੈ, ਨਸ਼ਾ ਚਾਹੀਦਾ ਹੈ। ਬੇਬੇ, ਟੀਕਾ। ਟੀਕਾ ਕਿਹੜਾ? ਲੱਗਣ ਤੋਂ ਬਾਅਦ ਮੈਂ ਆਪਣੇ ਆਪ ਰਣਜੀਤ ਕੋਲ ਪਹੁੰਚ ਜਾਂਦਾ ਤੇ ਸਾਰਾ ਦਿਨ ਉਸ ਨਾਲ ਖੂਬ ਗੱਲਾਂ ਕਰਦਾ ਹਾਂ ਤੇ ਫਿਰ ਪਤਾ ਨਹੀਂ ਕਿਉਂ ਉਹ ਇੱਕਦਮ ਮੇਰੇ ਕੋਲੋਂ ਦੂਰ ਚਲੀ ਜਾਂਦੀ ਹੈ, ਦੂਰ ਚਲੀ ਜਾਂਦੀ ਹੈ। ਬੇ ਕਮਲਿਆ, ਤੇਰੇ ਵਹਿਮ ਨੇ, ਉਹ ਵਿਚਾਰੀ ਤਾਂ ਤੈਨੂੰ ਉੱਥੇ ਪੇਕੇ ਬੈਠੀ ਉਡੀਕਦੀ ਹੋਊ। ਉਹ ਆਪਣੀ ਚੁੰਨੀ ਨਾਲ ਹੰਝੂ ਪੂੰਝਣ ਲੱਗੀ। ਤੂੰ ਆਹ ਨਸ਼ਾ ਕਰਨਾ ਛੱਡ ਦੇ ਪੁੱਤ, ਉਹ ਵੀ ਘਰ ਆ ਜਾਊਗੀ। ਪਰ ਪਰ ਮਾਂ, ਜੇ ਉਹ ਮੇਰੇ ਕੋਲ ਹੋਵੇ ਤਾਂ ਮੈਂ ਨਸ਼ਾ ਛੱਡ ਸਕਦਾ ਹਾਂ। ਹਾਂ, ਛੱਡ ਸਕਦਾ ਹਾਂ। ਬੇ ਭੋਲਿਆ, ਉਹ ਕਿੱਥੇ ਤੋਰਦੇ ਨੇ ਐਦਾਂ ਅਗਲੇ? ਉਹ ਵੀ ਸਹੀ ਨੇ। ਕੌਣ ਨਸ਼ੇੜੀ ਦੇ ਲੜ ਲਾਵੇ ਆਪਦੀ ਧੀ? ਸ਼ਿੰਦੇ ਨੇ ਆਪਣੇ ਹੱਥ ਚਰਨੋਂ ਅੱਗੇ ਕੀਤੇ। ਪੈਸੇ ਦੇ ਦੇ ਬੇਬੇ, ਪੈਸੇ ਦੇ ਦੇ। ਉਹ ਜ਼ੋਰ-ਜ਼ੋਰ ਨਾਲ ਰੋਣ ਲੱਗੀ। ਮੇਰੀ ਜਾਨ ਕੱਢ ਲੈ, ਜਾਨ ਕੱਢ ਲੈ ਮੇਰੀ, ਦੁਸ਼ਮਣਾ। ਉਹ ਕਿੰਨਾ ਹੀ ਚਿਰ ਗਿੜਗਿੜਾਉਂਦਾ ਰਿਹਾ। ਫਿਰ ਉੱਠਿਆ ਤੇ ਸਾਹਮਣੇ ਪਿਆ ਸਿਲੰਡਰ ਚੁੱਕ ਤੁਰ ਪਿਆ। ਚਰਨੋਂ ਨੇ ਬਥੇਰੇ ਹੱਥ ਜੋੜੇ, ਪਰ ਉਹ ਨਾ ਰੁਕਿਆ ਤੇ ਬੂਹਾ ਲੰਘ ਗਿਆ। ਸ਼ਾਮ ਹੋ ਚੱਲੀ ਸੀ। ਉਹ ਝੱਲੀ ਜਿਹੀ ਹੋਈ ਚੁੱਲ੍ਹੇ ਅੱਗੇ ਬੈਠੀ ਡੱਕੇ ਤੋੜ ਮਰੋੜ ਲਾ ਰਹੀ ਸੀ। ਉਹਦੇ ਕੋਲ ਗੁਆਂਢਣ ਆ ਖੜ੍ਹੀ। ਚਰਨੋਂ ਕਹਿੰਦੀ, ਭੈਣੇ, ਸ਼ਿੰਦਾ ਗਲੀ ਵਿੱਚ ਲੰਮਾ ਪਿਆ ਏ, ਆ ਮੈਂ ਤੇਰੇ ਨਾਲ ਚੁਕਵਾ ਲਿਆਵਾਂ। ਉਹ ਸੁੰਨੀ ਜਿਹੀ ਹੋਈ ਗੁਆਂਢਣ ਦੇ ਮੂੰਹ ਵੱਲ ਝਾਕੀ ਤੇ ਉੱਠ ਤੁਰ ਪਈ। ਲੱਗਦਾ ਸੀ ਜਿਵੇਂ ਉਸਦੇ ਅੰਦਰ ਜਾਨ ਹੀ ਨਾ ਹੋਵੇ। ਗੁਆਂਢਣ ਨੇ ਚਰਨੋਂ ਦੀ ਹਾਲਤ ਦੇਖ ਹੋਰ ਕਿਸੇ ਨੂੰ ਆਵਾਜ਼ ਮਾਰੀ ਤੇ ਸ਼ਿੰਦੇ ਨੂੰ ਮੰਜੇ ਤੇ ਲਿਟਾ ਗਏ। ਚਰਨੋਂ ਸੁੰਨ ਹੋਈ ਖੜ੍ਹੀ ਮੰਜੇ ਤੇ ਪਏ ਸ਼ਿੰਦੇ ਵੱਲ ਦੇਖ ਰਹੀ ਸੀ। ਗੁਆਂਢਣ ਰੁਕੀ। ਚਰਨੋਂ, ਕਿੰਨਾ ਕੁ ਸਮਾਂ ਪਰਦਾ ਰੱਖੇਂਗੀ ਬਾਈ ਜੀ ਹੋਰਾਂ ਤੋਂ? ਘਰ ਤਾਂ ਤੇਰਾ ਉੱਜੜਿਆ ਪਿਆ ਹੈ। ਚਰਨੋਂ ਫੋਨ ਕੋਲ ਆ ਪਹੁੰਚੀ ਤੇ ਕੰਬਦੇ ਹੱਥਾਂ ਨਾਲ ਫੋਨ ਚੁੱਕ ਕੈਨੇਡਾ ਨੰਬਰ ਮਿਲਾ ਦਿੱਤਾ। ਅੱਗੋਂ ਸਵਰਨ ਸਿੰਘ, ਜੋ ਕਿ ਉਸਦਾ ਪਤੀ, ਦੀ ਆਵਾਜ਼ ਆਈ ਤਾਂ ਚਰਨੋਂ ਫੁੱਟ-ਫੁੱਟ ਰੋਣ ਲੱਗੀ। ਸ਼ਿੰਦੇ ਨੂੰ ਬਚਾ ਲੈ, ਮੇਰੇ ਸ਼ਿੰਦੇ ਨੂੰ ਬਚਾ ਲੈ। ਉਸਨੇ ਰੋਂਦਿਆਂ ਸਾਰੀ ਕਹਾਣੀ ਦੱਸੀ। ਚਾਰ ਦਿਨਾਂ ਬਾਅਦ ਇੱਕ ਰਾਤ ਸਵਰਨ ਸਿੰਘ ਘਰ ਆ ਪਹੁੰਚਿਆ। ਚਰਨੋਂ ਨੇ ਧਾਹ ਮਾਰ ਜੱਫੀ ਪਾ ਲਈ। ਮੈਨੂੰ ਲੱਗਦਾ ਸੀ ਮੈਂ ਤੈਨੂੰ ਦੁਖੀ ਨਾ ਕਰਾਂ। ਸ਼ਿੰਦੇ ਨੂੰ ਮੈਂ ਠੀਕ ਕਰ ਲਵਾਂਗੀ, ਪਰ ਸਾਰਾ ਕੁਝ ਮੇਰੇ ਹੱਥਾਂ ਵਿੱਚੋਂ ਫਿਸਲ ਗਿਆ। ਕੋਈ ਨਾ, ਕੋਈ ਨਾ ਭਗਵਾਨੇ, ਜਿਵੇਂ ਤੈਨੂੰ ਸਹੀ ਲੱਗਿਆ ਤੂੰ ਕੀਤਾ, ਪਰ ਰਣਜੀਤ ਨੂੰ ਕਿਉਂ ਲੈ ਗਏ ਉਸਦੇ ਘਰ ਵਾਲੇ? ਘੱਟੋ ਘੱਟ ਉਹ ਤਾਂ ਮੈਨੂੰ ਦੱਸ ਸਕਦੇ ਸੀ।
ਪਤਾ ਨਹੀਂ, ਉਹਨਾਂ ਦਾ ਮਨ ਜਾਣਦਾ। ਚਰਨੋ ਰੋ ਆਪਣੀਆਂ ਅੱਖਾਂ ਪੂੰਝਣ ਲੱਗੀ। ਸਵਰਨ ਸਿਉਂ ਸੁੱਤੇ ਪਏ ਪੁੱਤਰ ਵੱਲ ਝਾਕਿਆ ਤਾਂ ਹੰਝੂ ਪਲਕਾਂ ਤੇ ਟਪਕ ਆਏ। ਛੇ ਫੁੱਟ ਦਾ ਗੱਭਰੂ ਜਵਾਨ ਹੱਡੀਆਂ ਦੀ ਮੁੱਠ ਰਹਿ ਚੁੱਕਾ ਸੀ। ਉਹ ਚੁੱਪਚਾਪ ਉਹਦਾ ਸਿਰ ਪਲੋਸ ਵਾਪਸ ਮੁੜ ਬਾਹਰ ਆ ਬੈਠਾ। ਸਵੇਰ ਹੋਈ, ਸ਼ਿੰਦਾ ਉੱਠਿਆ ਤੇ ਵਿਹੜੇ ਵੱਲ ਝਾਕਣ ਲੱਗਾ। ਸਰੀਰ ਵਿੱਚ ਹਲਕਾ ਹਲਕਾ ਦਰਦ ਮਹਿਸੂਸ ਹੋ ਰਿਹਾ ਸੀ। ਉਸਨੇ ਮਾਂ ਨੂੰ ਆਵਾਜ਼ਾਂ ਮਾਰੀਆਂ, ਪਰ ਕੋਈ ਆਵਾਜ਼ ਨਾ ਆਈ। ਉਹ ਬੈਠਾ ਤੜਫਣ ਲੱਗਾ। ਪਿੱਛੋਂ ਸਵਰਨ ਸਿਉਂ ਨੇ ਮੋਢੇ ਤੇ ਹੱਥ ਰੱਖਿਆ, ਕਿਵੇਂ ਆ ਪੁੱਤਰਾ? ਸ਼ਿੰਦਾ ਇੱਕਦਮ ਹੱਕਾ ਬੱਕਾ ਰਹਿ ਗਿਆ ਤੇ ਬੁੱਲ੍ਹਾਂ ਚੋਂ ਹਲਕੀ ਜਿਹੀ ਆਵਾਜ਼ ਆਈ, ਬਾਪੂ ਜੀ। ਅੱਖਾਂ ਵਿੱਚੋਂ ਪਰਲ ਪਰਲ ਹੰਝੂ ਵਹਿ ਤੁਰੇ। ਬਾਪੂ। ਉਸਨੇ ਆਪਣੀ ਜੱਫੀ ਵਿੱਚ ਘੁੱਟ ਲਿਆ। ਕਿੰਨਾ ਹੀ ਸਮਾਂ ਉਹ ਰੋਂਦਾ ਰਿਹਾ, ਮੈਨੂੰ ਬਚਾ ਲੈ ਬਾਪੂ, ਮੈਨੂੰ ਬਚਾ ਲੈ। ਉਸਨੇ ਵੀ ਹਾਂ ਵਿੱਚ ਸਿਰ ਹਿਲਾਇਆ। ਤੈਨੂੰ ਮੇਰਾ ਆਖਿਆ ਮੰਨਣਾ ਪੈਣਾ ਏ। ਹਾਂ ਬਾਪੂ ਜੀ, ਹਾਂ ਜ਼ਰੂਰ। ਉਹਦੀਆਂ ਅੱਖਾਂ ਵਿੱਚ ਚਮਕ ਸੀ। ਦੋ ਘੰਟੇ ਲੰਘੇ ਤਾਂ ਉਹ ਤੜਫਣ ਲੱਗਾ। ਸਵਰਨ ਸਿਉਂ ਕੋਲ ਬੈਠੀ ਉਸਦੀਆਂ ਲੱਤਾਂ ਘੁੱਟਣ ਲੱਗਾ ਤੇ ਡਾਕਟਰ ਤੋਂ ਦਵਾਈ ਵੀ ਲੈਤੀ, ਪਰ ਸਵਰਨ ਜਿਉਂ ਬੜਾ ਪੱਕਾ ਇਰਾਦਾ ਕਰ ਉਹਦਾ ਇਲਾਜ ਕਰਵਾ ਰਿਹਾ ਸੀ। ਦੋ ਦਿਨ ਲੰਘੇ ਤਾਂ ਉਸ ਤੋਂ ਉੱਠਿਆ ਨਹੀਂ ਸੀ ਜਾ ਰਿਹਾ। ਉਹਦੇ ਸਾਰੇ ਸਰੀਰ ਵਿੱਚ ਦਰਦ ਹੋ ਰਿਹਾ ਸੀ। ਸਵਰਨ ਸਿਉਂ ਨੇ ਸ਼ਿੰਦੇ ਦੀਆਂ ਅੱਖਾਂ ਵਿੱਚ ਅੱਖਾਂ ਪਾਈਆਂ, ਪੁੱਤਰਾ, ਯਾਦ ਕਰ ਉਹ ਦਿਨ ਜਦੋਂ ਤੂੰ ਮੇਰੇ ਇੱਕ ਕਹਿਣੇ ਤੇ ਕਬੱਡੀ ਦੇ ਮੈਦਾਨ ਵਿੱਚ ਵੱਡੇ ਤੋਂ ਵੱਡੇ ਖਿਡਾਰੀ ਨੂੰ ਚਲਾ ਕੇ ਮਾਰਦਾ ਸੀ। ਯਾਦ ਕਰ। ਸਵਰਨ ਸਿਉਂ ਦੀਆਂ ਅੱਖਾਂ ਵਿੱਚ ਖੂਨ ਉਤਰ ਆਇਆ। ਯਾਦ ਕਰ ਤੇਰੇ ਦਾਦੇ ਸ਼ੇਰ ਸਿੰਘ ਬਾਰੇ ਲੋਕ ਕੀ ਕਹਿੰਦੇ ਹੋਣਗੇ, ਭਲਵਾਨਾਂ ਦੇ ਘਰ ਨਸ਼ੇੜੀ ਪੈਦਾ ਹੈ। ਉੱਠ ਸ਼ੇਰਾ, ਮਾਰ ਹੰਬਲਾ, ਤੋੜ ਦੇ ਨਸ਼ੇ ਦੀ ਜੰਜੀਰਾਂ ਨੂੰ, ਪਾੜ ਦੇ ਧਰਤੀ, ਉੱਠ, ਉੱਠ। ਸ਼ਿੰਦੇ ਦਾ ਸਰੀਰ ਕੰਬਣ ਲੱਗਾ। ਉਸ ਦੀਆਂ ਅੱਖਾਂ ਵਿੱਚੋਂ ਪਾਣੀ ਵਹਿ ਰਿਹਾ ਸੀ। ਉਹਦੇ ਮੂੰਹ ਵਿੱਚੋਂ ਲਾਰਾਂ ਡਿੱਗ ਰਹੀਆਂ ਸਨ, ਪਰ ਉਹ ਆਪਣੇ ਪਿਓ ਵੱਲ ਝਾਕਦੇ ਹੋਏ ਖੜ੍ਹਾ ਹੋਇਆ ਤੇ ਧਰਤੀ ਤੇ ਜ਼ੋਰਦਾਰ ਪੈਰ ਮਾਰਿਆ। ਨਹੀਂ ਕਰਨਾ ਨਸ਼ਾ ਮੈਂ, ਮੈਂ ਨਸ਼ੇੜੀ ਨਹੀਂ, ਨਸ਼ੇੜੀ ਨਹੀਂ, ਭਲਵਾਨ ਸਵਰਨ ਸਿੰਘ ਦਾ ਪੁੱਤਰ ਹਾਂ, ਸ਼ੇਰ ਸਿੰਘ ਦਾ ਪੋਤਾ। ਉਸਨੇ ਇੰਨੀ ਜ਼ੋਰ ਦੀ ਬੋਲਿਆ ਕਿ ਆਂਢੀ ਗੁਆਂਢੀ ਵੀ ਖੁਸ਼ ਹੁੰਦੇ ਕੰਧਾਂ ਤੇ ਆ ਚੜ੍ਹੇ ਤੇ ਵਧਾਈਆਂ ਦਿੰਦੇ ਹੱਸਣ ਲੱਗ ਪਏ। ਸਵਰਨ ਸਿਉਂ ਨੇ ਹੰਝੂ ਸੁੱਟਦਿਆਂ ਸ਼ਿੰਦੇ ਨੂੰ ਹਿੱਕ ਨਾਲ ਲਾ ਲਿਆ। ਕੁਝ ਦਿਨਾਂ ਵਿੱਚ ਸ਼ਿੰਦਾ ਬਿਲਕੁਲ ਆਮ ਲੋਕਾਂ ਵਾਂਗੂ ਹੋ ਗਿਆ ਤੇ ਉਸ ਨੂੰ ਵਧੀਆ ਖੁਰਾਕ ਦਿੱਤੀ। ਉਹ ਦਿਨਾਂ ਵਿੱਚ ਹੀ ਸੋਹਣਾ ਪਹਿਲਾਂ ਵਰਗਾ ਗੱਭਰੂ ਹੋ ਚੱਲਿਆ। ਇੱਕ ਦਿਨ ਸਵਰਨ ਸਿੰਘ ਉਸ ਨੂੰ ਗੱਡੀ ਵਿੱਚ ਬਿਠਾ ਰਣਜੀਤ ਦੇ ਘਰ ਜਾ ਪਹੁੰਚਿਆ। ਰਣਜੀਤ ਕੇ ਵਿਹੜੇ ਵਿੱਚ ਜਾ ਹੱਥ ਜੋੜ ਖੜ੍ਹ ਗਿਆ। ਮੰਜੇ ਤੇ ਬੈਠੀ ਬਲਵੀਰ ਕੌਰ ਮੂੰਹੋਂ ਕੁਝ ਨਾ ਬੋਲੀ ਤੇ ਬਿਟਰ ਬਿਟਰ ਝਾਕਣ ਲੱਗੀ। ਕੰਧੋਲੀਆਂ ਕੋਲ ਰਣਜੀਤ ਸੁਸਤ ਹੋਈ ਬੈਠੀ ਮੂੰਗ ਛੱਟ ਰਹੀ ਸੀ। ਉਸ ਦੀ ਨਜ਼ਰ ਪਈ ਤਾਂ ਖੜ੍ਹੀ ਹੋ ਗਈ ਤੇ ਬੁੱਲ੍ਹਾਂ ਤੇ ਹੱਥ ਰੱਖ ਰੋਣ ਲੱਗ ਪਈ। ਉਹ ਦੇਖ ਰਹੀ ਸੀ। ਬਲਵੀਰ ਕੌਰ ਬੁੜ-ਬੁੜ ਕਰਨ ਲੱਗੀ। ਸਵਰਨ ਸਿੰਘ ਗੱਡੀ ਇੱਕ ਪਾਸੇ ਲਾ ਬੂਹਾ ਲੰਘ ਆਇਆ। ਉਸਨੇ ਦੇਖਿਆ ਸ਼ਿੰਦਾ ਹੱਥ ਜੋੜੀ ਵਿਹੜੇ ਵਿੱਚ ਬਲਵੀਰ ਕੌਰ ਦੇ ਸਾਹਮਣੇ ਖੜ੍ਹਾ ਹੈ। ਕੀ ਗੱਲ ਕੁੜਮਣੀਏ, ਤੁਹਾਡੇ ਘਰ ਪ੍ਰਾਹੁਣੇ ਧਰਾਹੁਣੇ ਨੂੰ ਬੈਠਣ ਉੱਠਣ ਲਈ ਨਹੀਂ ਕਿਹਾ ਜਾਂਦਾ? ਉਹ ਸਵਰਨ ਸਿੰਘ ਨੂੰ ਦੇਖ ਹੜਬੜਾ ਗਈ। ਨਹੀਂ ਨਹੀਂ, ਆਓ ਜੀ ਆਓ, ਬੈਠੋ, ਤੁਹਾਡਾ ਹੀ ਘਰ ਹੈ। ਉਹ ਖੜ੍ਹੀ ਹੋ ਗਈ। ਰਣਜੀਤ, ਨੀ ਰਣਜੀਤ, ਲਿਆ ਮੰਜਾ ਇੱਥੋਂ, ਰਿਸ਼ਤੇਦਾਰ ਆਏ ਨੇ। ਰਣਜੀਤ ਅੱਖਾਂ ਪੂੰਝਦੀ ਝੱਟ ਮੰਜਾ ਚੁੱਕ ਲਿਆਈ ਤੇ ਫਤਿਹ ਬੁਲਾਉਣ ਲੱਗੀ। ਸਵਰਨ ਸਿੰਘ ਨੇ ਉਸਦਾ ਸਿਰ ਪਲੋਸਿਆ। ਉਸ ਨੂੰ ਖੜ੍ਹੀ ਦੇਖ ਬਲਵੀਰ ਕੌਰ ਬੋਲੀ, ਜਾ ਕੁੜੇ, ਚਾਹ ਬਣਾ ਲਿਆ। ਉਹ ਕਾਹਲੀ ਨਾਲ ਅੰਦਰ ਵੱਲ ਗਈ, ਪਰ ਉਸਦੇ ਹੰਝੂ ਹਾਲੇ ਵੀ ਵਹਿ ਰਹੇ ਸਨ। ਉਸਨੇ ਗੈਸ ਜਲਾਇਆ ਤੇ ਚਾਹ ਬਣਾਉਣ ਲੱਗੀ। ਉਹ ਖਿੜਕੀ ਵਿੱਚੋਂ ਸ਼ਿੰਦੇ ਵੱਲ ਦੇਖ ਰਹੀ ਸੀ ਤੇ ਮਨ ਹੀ ਮਨ ਉਸਦੀ ਖੈਰ ਮੰਗ ਰਹੀ ਸੀ। ਚਾਹ ਪਾਣੀ ਹੋ ਚੁੱਕਾ ਸੀ। ਸਵਰਨ ਸਿਉਂ ਨੇ ਹੱਥ ਜੋੜਦਿਆਂ ਦੇਖ ਭਾਈ ਬਲਵੀਰ ਕੁਰੇ, ਅਸੀਂ ਰਣਜੀਤ ਨੂੰ ਲੈਣ ਆਏ ਹਾਂ। ਮੁੰਡਾ ਨਸ਼ਾ ਪੱਤਾ ਬਿਲਕੁਲ ਛੱਡ ਚੁੱਕਿਆ, ਆਪਣੀ ਤਸੱਲੀ ਕਰ ਲਵੋ। ਉਹ ਨਾਸ ਜਿਹੀ ਮਾਰ ਹੱਸੀ। ਕਦੇ ਸੁੱਕੇ ਦਰਖਤ ਵੀ ਹਰੇ ਹੋਏ ਨੇ। ਇੱਕ ਵਾਰ ਨਸ਼ਾ ਹੱਡਾਂ ਨੂੰ ਲੱਗ ਜਾਵੇ ਫਿਰ ਕਿੱਥੇ ਖਹਿੜਾ ਛੱਡਦਾ ਭਾਈ ਸਾਹਿਬ, ਨਸ਼ੇੜੀ ਤਾਂ ਨਸ਼ੇੜੀ ਰਹਿੰਦਾ। ਨਹੀਂ ਨਹੀਂ ਮੰਮੀ ਜੀ, ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਮੇਰੇ ਹੱਥ ਪੈਰ ਬਿਲਕੁਲ ਠੀਕ ਨੇ, ਕਿਤੇ ਕੋਈ ਜ਼ਖਮ ਨਹੀਂ, ਕੋਈ ਟੀਕਾ ਗੋਲੀ ਨਹੀਂ ਖਾਂਦਾ ਹੁਣ ਮੈਂ, ਉਸਨੇ ਖੁਸ਼ ਹੁੰਦਿਆਂ ਦੱਸਿਆ। ਸਵਰਨ ਸਿਉਂ ਵੀ ਸ਼ਿੰਦੇ ਦਾ ਰਣਜੀਤ ਨਾਲ ਪਿਆਰ, ਉਸ ਨੂੰ ਪਾਉਣ ਦੀ ਖਿੱਚ ਦੇਖ ਰਿਹਾ ਸੀ। ਉਹ ਫੇਰ ਹਲਕਾ ਜਿਹਾ ਮੁਸਕਰਾਈ। ਇਸ ਵਾਰ ਉਸ ਦੀ ਮੁਸਕਰਾਹਟ ਗਸਤੀਆਂ ਦੇ ਅੱਡੇ ਤੇ ਬੈਠੀ ਉਸ ਦਲਾਲ ਵਰਗੀ ਸੀ ਜਿਹੜੀ ਸਿਰਫ ਆਪਣਾ ਫਾਇਦਾ ਸੋਚ ਰਹੀ ਸੀ। ਕਿਉਂ ਵਕਤ ਖਰਾਬ ਕਰ ਰਹੇ ਹੋ ਭਾਈ ਸਾਹਿਬ? ਸਵਰਨ ਸਿਉਂ ਉਹਦੀਆਂ ਚਾਲਾਂ ਤੋਂ ਚੰਗੀ ਤਰ੍ਹਾਂ ਜਾਣੂ ਸੀ। ਬਲਵੀਰ ਕੁਰੇ, ਮੇਰਾ ਮੁੰਡਾ ਨਸ਼ੇੜੀ ਹੈ ਜਾਂ ਨਹੀਂ ਹੈ, ਤੈਨੂੰ ਦਿਖਾਈ ਦੇਈ ਜਾਂਦਾ। ਜੇ ਰਣਜੀਤ ਤੇਰੀ ਸਕੀ ਧੀ ਹੁੰਦੀ। ਉਹ ਬੁੜਬੁੜ ਕਰਨ ਲੱਗੀ। ਹਾਂ ਬਿਲਕੁਲ, ਕਦੇ-ਕਦੇ ਸਾਨੂੰ ਬੇਗਾਨੀਆਂ ਧੀਆਂ ਦੀ ਜ਼ਿੰਦਗੀ ਖਰਾਬ ਕਰਨ ਵਿੱਚ ਖੁਸ਼ੀ ਮਿਲਦੀ ਹੈ ਤੇ ਹਾਂ ਸੱਚ, ਕੰਮ ਕਰਨ ਤੋਂ ਵੀ ਨਿਜਾਤ ਮਿਲ ਜਾਂਦੀ ਹੈ। ਇੱਕ ਜ਼ਿੰਦਗੀ ਖਰਾਬ ਹੁੰਦੀ ਦੇਖ ਮੈਨੂੰ ਇੰਨਾ ਕੁ ਬੋਲਣਾ ਪਿਆ, ਨਹੀਂ ਮੈਂ ਕਦੇ ਵੀ ਔਰਤਾਂ ਨਾਲ ਬੋਲਣ ਵਿੱਚ ਵਿਸ਼ਵਾਸ ਨਹੀਂ ਰੱਖਦਾ। ਉਹ ਭੜਕ ਉੱਠੀ ਤੇ ਬੁੜਬੁੜ ਕਰਨ ਲੱਗੀ। ਉਸ ਨੂੰ ਦੇਖ ਰਣਜੀਤ ਫੇਰ ਰੋਣ ਲੱਗ ਪਈ। ਸਵਰਨ ਸਿੰਘ ਉੱਠਿਆ ਤੇ ਉਸਦੇ ਕੋਲ ਜਾ ਖੜ੍ਹਾ। ਪੁੱਤ, ਤੈਨੂੰ ਤੇਰੇ ਬਾਪੂ ਤੇ ਵਿਸ਼ਵਾਸ ਹੈ? ਉਸ ਨੇ ਰੋਂਦਿਆਂ ਹਾਂ ਵਿੱਚ ਸਿਰ ਹਿਲਾਇਆ। ਜੇ ਛਿੰਦਾ ਹੁਣ ਵੀ ਨਸ਼ੇੜੀ ਹੁੰਦਾ ਤਾਂ ਮੈਂ ਕਦੇ ਵੀ ਤੈਨੂੰ ਲੈਣ ਨਹੀਂ ਸੀ ਆਉਂਦਾ। ਇਹ ਬਿਲਕੁਲ ਸਹੀ ਸਲਾਮਤ ਹੈ ਤੇ ਤੇਰੇ ਨਾਲ ਜ਼ਿੰਦਗੀ ਜਿਉਣਾ ਚਾਹੁੰਦਾ ਹੈ। ਧੀਏ, ਅਗਲਾ ਫੈਸਲਾ ਤੇਰੇ ਹੱਥ ਹੈ। ਉਹ ਅੰਦਰ ਮੁੜੀ ਤੇ ਇੱਕ ਬੈਗ ਵਿੱਚ ਕੱਪੜੇ ਪਾ ਬਾਹਰ ਆ ਖੜ੍ਹੀ। ਉਸ ਨੂੰ ਦੇਖ ਬਲਵੀਰ ਕੌਰ ਆਪੇ ਤੋਂ ਬਾਹਰ ਹੋ ਗਈ। ਬੂਹੇ ਤੋਂ ਪੈਰ ਬਾਹਰ ਨਾ ਧਰੀਂ, ਨਹੀਂ ਤੇਰੇ ਲਈ ਇੱਥੋਂ ਦੇ ਬੂਹੇ ਹਮੇਸ਼ਾ ਲਈ ਬੰਦ ਹੋ ਜਾਣਗੇ, ਸਮਝ ਗਈ? ਉਹ ਰੋਂਦੀ ਹੋਈ ਫੇਰ ਸਵਰਨ ਸਿੰਘ ਵੱਲ ਝਾਕੀ ਤਾਂ ਉਹਦੀਆਂ ਅੱਖਾਂ ਵਿੱਚ ਅਥਾਹ ਵਿਸ਼ਵਾਸ ਦੇਖ ਉਹ ਕਚੀਚੀ ਲੈ ਗੱਡੀ ਵੱਲ ਤੁਰ ਪਈ। ਉਹ ਘਰ ਪਹੁੰਚੇ ਤਾਂ ਚਰਨੋਂ ਨੇ ਖੁਸ਼ੀ ਮਨਾਈ। ਉਹ ਖੂਬ ਵਸਣ ਰਸਣ ਲੱਗੇ। ਮਾਲਕ ਨੇ ਉਹਨਾਂ ਦਾ ਘਰ ਖੁਸ਼ੀਆਂ ਨਾਲ ਭਰ ਦਿੱਤਾ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ।